ਦੋਸਤੋ, ਹਾਜ਼ਰ ਹਾਂ ਇੰਪੋਰਟੈਂਟ ਪ੍ਰਸ਼ਨ ਲੈ ਕੇ ਪੰਚਾਇਤੀ ਰਾਜ ਪ੍ਰਣਾਲੀ ਦੇ ਵਿੱਚੋਂ। ਇਸ ਨੂੰ ਕਿਹਾ ਜਾਂਦਾ ਹੈ ਹੇਠਲੇ ਪੱਧਰ ਤੇ ਲੋਕਤੰਤਰ, ਯਾਨੀ ਕਿ ਪੰਚਾਇਤੀ ਰਾਜ। ਤੇ ਚਲੋ ਇਸ ਤੇ ਪ੍ਰਸ਼ਨ ਉੱਤਰ ਕਰਦੇ ਹਾਂ। ਇੰਪੋਰਟੈਂਟ ਪ੍ਰਸ਼ਨ ਨੇ, ਯਾਦ ਰੱਖੋ, ਇਸ ਨੂੰ ਰਿਵਾਈਜ਼ ਕਰੋ, ਰੀ ਰਿਵਾਈਜ਼ ਕਰੋ। ਪਹਿਲਾ ਪ੍ਰਸ਼ਨ ਹੈ, ਪੰਚਾਇਤੀ ਰਾਜ ਪ੍ਰਣਾਲੀ ਨਾਲ ਸੰਬੰਧਿਤ ਕਿਹੜੀ ਸੰਵਿਧਾਨਕ ਸੋਧ ਕੀਤੀ ਗਈ ਸੀ? ਤੇ ਇਹ ਤਿਹੱਤਰਵੀਂ ਕੀਤੀ ਗਈ ਸੀ, ਤਿਹੱਤਰਵੀਂ। ਚੁਹੱਤਰਵੀਂ ਹੈ ਜਿਹੜਾ ਸ਼ਹਿਰੀ ਸ਼ਹਿਰਾਂ ਵਿੱਚ ਜਿਹੜਾ ਹੈ ਹੇਠਲੇ ਪੱਧਰ ਤੇ ਲੋਕਤੰਤਰ ਲਈ। ਤੇ ਅਗਲਾ ਹੈ, ਭਾਰਤ ਦਾ ਕਿਹੜਾ ਪਹਿਲਾ ਰਾਜ ਸੀ ਜਿਸ ਨੇ ਪੰਚਾਇਤੀ ਰਾਜ ਪ੍ਰਣਾਲੀ ਅਪਣਾਈ ਸੀ? ਤੇ ਇਹ ਰਾਜਸਥਾਨ ਸੀ। ਆਪਣਾ ਆਨਸਰ ਹੋਏਗਾ ਡੀ, ਰਾਜਸਥਾਨ। ਤਿਹੱਤਰਵੀਂ ਸੰਵਿਧਾਨਕ ਸੋਧ ਦੁਆਰਾ ਸੰਵਿਧਾਨ ਵਿੱਚ ਇੱਕ ਨਵਾਂ ਭਾਗ ਨੌਂ ਅਤੇ ਅਨੁਸੂਚੀ ਗਿਆਰਾਂ ਸ਼ਾਮਿਲ ਕੀਤਾ ਗਿਆ ਸੀ। ਠੀਕ ਹੈ ਜਾਂ ਗਲਤ ਹੈ? ਇਹ ਸਹੀ ਹੈ, ਇਹ ਸਹੀ ਹੈ। ਨਵਾਂ ਭਾਗ ਤੇ ਗਿਆਰ੍ਹਵੀਂ ਅਨੁਸੂਚੀ ਸ਼ਾਮਿਲ ਕੀਤਾ ਗਿਆ ਸੀ। ਗ੍ਰਾਮ ਪੰਚਾਇਤ ਦੀ ਚੋਣ ਲੜਨ ਲਈ ਘੱਟ ਤੋਂ ਘੱਟ ਕਿੰਨੀ ਕੁ ਉਮਰ ਚਾਹੀਦੀ ਹੈ? ਇੱਕੀ ਸਾਲ ਦੀ ਉਮਰ ਚਾਹੀਦੀ ਹੈ। ਤੇ ਐਮਐਲਏ ਲਈ ਪੱਚੀ ਸਾਲ, ਐਮਪੀ ਲੋਕ ਸਭਾ ਲਈ ਵੀ ਪੱਚੀ ਸਾਲ ਚਾਹੀਦੀ ਹੈ, ਯਾਦ ਰੱਖਿਓ। ਤੀਹ ਸਾਲ ਚਾਹੀਦੀ ਹੈ ਰਾਜ ਸਭਾ ਦੇ ਮੈਂਬਰ ਬਣਨ ਲਈ ਉਮਰ, ਤੇ ਪੈਂਤੀ ਸਾਲ ਰਾਸ਼ਟਰਪਤੀ ਬਣਨ ਲਈ। ਪੰਚਾਇਤੀ ਚੋਣਾਂ ਵਿੱਚ ਔਰਤਾਂ ਕਿੰਨੇ ਪ੍ਰਤੀਸ਼ਤ ਰਾਖਵਾਂਕਰਨ ਹੈ ਔਰਤਾਂ ਲਈ? ਤੇ ਪੰਜਾਹ ਪਰਸੈਂਟ ਹੈ, ਅੱਧੋ ਅੱਧੀ ਰਾਖਵਾਂਕਰਨ ਹੈ, ਯਾਦ ਰੱਖਿਓ। ਪੰਚਾਇਤ ਸਮਿਤੀ ਦਾ ਕਾਰਜਕਾਰੀ ਅਧਿਕਾਰੀ ਕੌਣ ਹੁੰਦਾ ਹੈ? ਤੇ ਪੰਚਾਇਤ ਸਮਿਤੀ ਦਾ ਕਾਰਜਕਾਰੀ ਅਧਿਕਾਰ ਖੇਡ ਅਤੇ ਵਿਕਾਸ ਤੇ ਪੰਚਾਇਤ ਅਧਿਕਾਰੀ ਹੁੰਦਾ ਹੈ, ਰਾਈਟ? ਖੇਡ ਵਿਕਾਸ ਤੇ ਪੰਚਾਇਤ ਅਧਿਕਾਰੀ। ਕਿਸੇ ਪੇਂਡੂ ਖੇਤਰ ਵਿੱਚ ਗ੍ਰਾਮ ਪੰਚਾਇਤ ਦੀ ਵਿਵਸਥਾ ਕਰਨ ਲਈ ਘੱਟੋ ਘੱਟ ਕਿੰਨੀ ਵਸੋਂ ਹੋਣੀ ਚਾਹੀਦੀ? ਤੇ ਦੋ ਸੌ ਵਸੋਂ ਹੋਣੀ ਚਾਹੀਦੀ, ਯਾਦ ਰੱਖਿਓ। ਇਸ ਆਨਸਰ ਹੈ ਦੋ ਸੌ। ਅਗਲਾ ਪ੍ਰਸ਼ਨ ਹੈ, ਕਿਸ ਕਮੇਟੀ ਦੀ ਸਿਫਾਰਿਸ਼ ਤੇ ਆਧਾਰਿਤ ਭਾਰਤ ਵਿੱਚ ਤਿੰਨ ਪੱਧਰੀ ਪੰਚਾਇਤੀ ਰਾਜ ਦੀ ਵਿਵਸਥਾ ਕੀਤੀ ਗਈ ਸੀ? ਤੇ ਇਹ ਬਲਵੰਤ ਰਾਏ ਮਹਿਤਾ ਕਮੇਟੀ ਸੀ। ਉੱਨੀ ਸੌ ਸੱਠ ਈਸਵੀ ਵਿੱਚ ਬਲਵੰਤ ਰਾਏ ਮਹਿਤਾ ਕਮੇਟੀ ਦੇ ਆਧਾਰਿਤ ਭਾਰਤ ਵਿੱਚ ਤਿੰਨ ਪੱਧਰੀ ਪੰਚਾਇਤੀ ਰਾਜ ਦੀ ਸਥਾਪਨਾ ਕੀਤੀ ਗਈ, ਯਾਦ ਰੱਖਿਓ। ਅਗਲਾ ਪ੍ਰਸ਼ਨ ਹੈ, ਪੰਚਾਇਤੀ ਰਾਜ ਨਾਲ ਸੰਬੰਧਿਤ ਤਿਹੱਤਰਵੀਂ ਸੰਵਿਧਾਨਕ ਸੋਧ ਕਦੋਂ ਲੱਗਿਆ ਲਾਗੂ ਹੋਇਆ ਸੀ? ਤੇ ਇਹ ਉੱਨੀ ਸੌ ਤਰਾਨਵੇਂ ਦੇ ਵਿੱਚ ਲਾਗੂ ਹੋਇਆ ਕੀਤਾ ਗਿਆ ਸੀ ਇਸ ਨੂੰ। ਤੇ ਤਿਹੱਤਰਵੀਂ ਸੰਵਿਧਾਨਕ ਸੋਧ ਅਨੁਸਾਰ ਕਿੰਨੇ ਪੱਧਰੀ ਪੰਚਾਇਤੀ ਰਾਜ ਦੀ ਵਿਵਸਥਾ ਕੀਤੀ ਗਈ ਹੈ? ਤਿੰਨ ਪੱਧਰੀ ਪੰਚਾਇਤੀ ਰਾਜ ਦੀ ਵਿਵਸਥਾ ਕੀਤੀ ਗਈ ਹੈ। ਪਰ ਯਾਦ ਰੱਖਿਓ, ਜਿਨ੍ਹਾਂ ਸਟੇਟਾਂ ਦੀ ਆਬਾਦੀ ਘੱਟ ਹੈ, ਉੱਥੇ ਦੋ ਪੱਧਰੀ ਦੀ ਵਿਵਸਥਾ ਹੈ, ਐਕਸੈਪਸ਼ਨਸ ਹੈ। ਤਿੰਨ ਪੱਧਰੀ ਵਿਵਸਥਾ ਇਸ ਪ੍ਰਕਾਰ ਹੈ: ਗ੍ਰਾਮ ਪੱਧਰ ਤੇ ਗ੍ਰਾਮ ਸਭਾ ਤੇ ਗ੍ਰਾਮ ਪੰਚਾਇਤ, ਬਲਾਕ ਪੱਧਰ ਤੇ ਬਲਾਕ ਪੱਧਰ ਤੇ ਬਲਾਕ ਪੰਚਾਇਤ ਜਾਂ ਬਲਾਕ ਸਮਿਤੀ, ਜ਼ਿਲ੍ਹਾ ਪੱਧਰ ਤੇ ਜ਼ਿਲ੍ਹਾ ਪਰਿਸ਼ਦ। ਅਗਲਾ ਪ੍ਰਸ਼ਨ ਹੈ, ਜ਼ਿਲ੍ਹਾ ਪਰਿਸ਼ਦ ਦਾ ਕਾਰਜ ਸਾਧਕ ਅਧਿਕਾਰੀ ਕੌਣ ਹੁੰਦਾ ਹੈ? ਤੇ ਇਹ Additional Deputy Commissioner Development, A D C ਵਿਕਾਸ ਹੁੰਦਾ ਹੈ। ਭਾਰਤੀ ਸੰਵਿਧਾਨ ਦੇ ਕਿਸ ਅਨੁਸੂਚੀ ਵਿੱਚ ਪੰਚਾਇਤੀ ਰਾਜ ਸੰਬੰਧੀ ਵਿਵਸਥਾ ਕੀਤੀ ਗਈ ਹੈ? ਤੇ ਗਿਆਰ੍ਹਵੀਂ ਅਨੁਸੂਚੀ ਵਿੱਚ ਵਿਵਸਥਾ ਕੀਤੀ ਗਈ ਹੈ। ਗ੍ਰਾਮ ਪੰਚਾਇਤ ਦਾ ਮੁਖੀ ਕੌਣ ਹੁੰਦਾ ਹੈ? ਸਰਪੰਚ ਹੁੰਦਾ ਹੈ ਗ੍ਰਾਮ ਪੰਚਾਇਤ ਦਾ ਮੁਖੀ, ਯਾਦ ਰੱਖਿਓ। ਗ੍ਰਾਮ ਪੰਚਾਇਤ ਕਿੰਨੇ ਦੇ ਮੈਂਬਰ ਹੁੰਦੇ ਹਨ? ਗ੍ਰਾਮ ਪੰਚਾਇਤ ਦੇ ਘੱਟੋ ਘੱਟ ਪੰਜ ਮੈਂਬਰ ਹੁੰਦੇ ਹਨ, ਯਾਦ ਰੱਖਿਓ, ਔਰ ਵੱਧ ਤੋਂ ਵੱਧ ਤੇਰਾਂ ਹੋ ਸਕਦੇ ਨੇ।
ਘੱਟੋ ਘੱਟ ਪੰਜ ਤੇ ਵੱਧ ਤੋਂ ਵੱਧ ਤੇਰਾਂ, ਇਹ ਆਬਾਦੀ ਦੇ ਹਿਸਾਬ ਨਾਲ ਹੈ। ਗ੍ਰਾਮ ਪੰਚਾਇਤ ਦਾ ਮੈਂਬਰ ਬਣਨ ਲਈ ਉਮਰ ਕਿੰਨੀ ਕੁ ਹੋਣੀ ਚਾਹੀਦੀ ਹੈ? ਤੇ ਇੱਕੀ ਸਾਲ ਹੋਣੀ ਚਾਹੀਦੀ ਹੈ। ਸਰਪੰਚ ਦੀ ਚੋਣ ਕਿਵੇਂ ਹੁੰਦੀ ਹੈ? ਗ੍ਰਾਮ ਪੰਚਾਇਤ ਤੇ ਸਰਪੰਚ ਦੀ ਚੋਣ ਪੂਰੇ ਪਿੰਡ ਦੇ ਲੋਕ ਸਰਵਜਨਕ ਬਾਲਕ ਮਤ ਅਧਿਕਾਰ ਦੇ ਰਾਹੀਂ ਵੋਟ ਪਾ ਕੇ, ਪ੍ਰਤੱਖ ਤੌਰ ਤੇ ਵੋਟ ਪਾ ਕੇ ਚੁਣਦੇ ਉਹਨਾਂ ਨੂੰ। ਅਗਲਾ ਪ੍ਰਸ਼ਨ ਹੈ, ਗ੍ਰਾਮ ਪੰਚਾਇਤ ਦੇ ਪੰਚ ਦੀ ਚੋਣ ਕਿਵੇਂ ਹੁੰਦੀ ਹੈ? ਤੇ ਗ੍ਰਾਮ ਪੰਚਾਇਤ ਵਿੱਚ ਮੈਂਬਰਾਂ ਦੀ ਚੋਣ ਲਈ ਪੂਰੇ ਪਿੰਡ ਨੂੰ ਵਾਰਡਾਂ ਵਿੱਚ ਵੰਡਿਆ ਜਾਂਦਾ ਹੈ। ਜੇ ਮੈਂਬਰ ਉਸ ਪਿੰਡ ਵਿੱਚ ਚੁਣੇ ਜਾਂਦੇ ਹਨ, ਜਿੰਨੇ ਮੈਂਬਰ ਚੁਣੇ ਜਾਂਦੇ ਹਨ, ਹਰ ਇੱਕ ਵਾਰਡ ਵਿੱਚੋਂ ਇੱਕ ਮੈਂਬਰ ਚੁਣਿਆ ਜਾਂਦਾ ਹੈ ਔਰ ਜਿਨ੍ਹਾਂ ਨੂੰ ਵਾਰਡ ਦੇ ਲੋਕ ਪ੍ਰਤੱਖ ਤੌਰ ਤੇ ਚੁਣਦੇ ਹਨ, ਔਰ ਸਾਰੇ ਵਾਰਡਾਂ ਵਿੱਚੋਂ ਜਾਂ ਜਾਂ ਜ਼ਿਆਦਾ ਜ਼ਿਆਦਾ ਵਾਰਡਾਂ ਵਿੱਚੋਂ ਜਿਹੜਾ ਬੰਦਾ ਚੁਣਦਾ ਚੁਣਿਆ ਜਾਂਦਾ ਹੈ, ਉਹ ਸਰਪੰਚ ਹੁੰਦਾ। ਵਾਰਡਾਂ ਦੇ ਦੇ ਜਿਹੜੇ ਵਾਰਡਾਂ ਦੇ ਵਿੱਚੋਂ ਜਿਹੜੇ ਜਿੱਤਦੇ ਨੇ, ਉਹ ਵਾਰਡ ਮੈਂਬਰ ਹੁੰਦੇ ਨੇ ਜਾਂ ਪੰਚ ਹੁੰਦੇ ਨੇ। ਤੇ ਇਹ ਸੀ ਡੈਮੋਕ੍ਰੇਸੀ ਐਟ ਗ੍ਰਾਸ ਰੂਟ, ਯਾਨੀ ਕਿ ਪੰਚਾਇਤ ਰਾਜ ਸਿਸਟਮ ਦੇ ਕੁਝ ਇੰਪੋਰਟੈਂਟ ਪ੍ਰਸ਼ਨ ਉੱਤਰ। ਮਿਲਦੇ ਹਾਂ ਅਗਲੇ ਵੀਡੀਓ 'ਚ। Till then, take care, bye bye, thank you.